1985 'ਚ ਤੁਸੀਂ ਸ਼ੁਰੂਆਤ ਕੀਤੀ ਹੈ ਇਸ ਕਿੱਤੇ ਦੀ, 97 'ਚ ਤੁਹਾਡੀ ਕੈਸੇਟ ਪਹਿਲੀ ਜਿਹੜੀ ਹੈ ਟੇਪ ਆ ਜਿਹੜੀ ਆਈ ਹੈ, ਹਨਾ?
ਪਹਿਲੀ ਹੈ। ਬਿਲਕੁਲ ਜੀ।
2025 ਚੱਲਦਾ ਪਿਆ।
ਬਿਲਕੁਲ ਜੀ।
ਕੀ gurmeet meet ਨੂੰ ਉਹ ਮਿਲਿਆ ਜੋ ਉਹ ਚਾਹੁੰਦੇ ਸੀਗੇ, ਕਿ ਉਹ ਮੁਕਾਮ ਹਾਸਲ ਹੋਣ ਤੱਕ ਹੋ ਪਾਇਆ, ਜਾਂ ਫਿਰ ਉਹ ਸ਼ੋਹਰਤ ਮਿਲ ਪਾਈ ਹੈ ਜਿਹੜੀ ਹਰ ਇੱਕ ਕਲਾਕਾਰ ਚਾਹੁੰਦਾ ਹੈ ਕਿ ਮੇਰੀ ਮਿਹਨਤ ਦਾ ਜਿਹੜਾ ਫਲ ਹੈ ਉਹ ਮੈਨੂੰ ਮਿਲਣਾ ਚਾਹੀਦਾ ਹੈ? ਮੰਨਦੇ ਹੋ ਤੁਸੀਂ ਮਿਲਿਆ ਉਹ ਕਿ ਨਹੀਂ?
ਨਹੀਂ, ਹਜੇ ਤੱਕ ਨਹੀਂ ਮਿਲਿਆ।
ਹੂੰ।
ਹਜੇ ਤੱਕ ਮੈਂ ਸੰਘਰਸ਼ ਵਿੱਚ ਹਾਂ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਜੀ, ਮੈਂ ਹਜੇ ਆਪਣਾ ਘਰ ਵੀ ਨਹੀਂ ਬਣਾਇਆ। ਅਸੀਂ ਸਾਰਾ ਕੁਝ ਦਾਅ 'ਤੇ ਲਾਤਾ। ਅਸੀਂ ਲੋਕ ਗਾਥਾਵਾਂ ਲਈ ਮੈਂ ਔਰ ਮੇਰੀ ਵਾਈਫ ਨੇ ਬਹੁਤ ਵੱਡੀ ਸਾਡੀ ਅੜੀ ਆ। ਸਾਨੂੰ ਦੋਸਤਾਂ ਮਿੱਤਰਾਂ ਨੇ ਸਮਝ, ਅਸੀਂ ਕਮਰਸ਼ੀਅਲ ਗੀਤ ਹੁਣ ਕਰ ਰਹੇ ਹਾਂ, ਇਹ ਨਹੀਂ ਕਿ ਨਹੀਂ ਕਰ ਰਹੇ, ਪਰ ਗੰਦੇ ਨਹੀਂ, ਮਾੜੇ ਨਹੀਂ, ਮਾੜੇ ਫਿਲਮਾਂਕਣ ਨਹੀਂ, ਪਰ ਅਸੀਂ ਚੇਂਜ ਕਰ ਰਹੇ ਹਾਂ। ਅਸੀਂ ਇੱਕ ਟਰਾਲਿਆਂ ਦੇ ਉੱਤੇ ਗੀਤ ਆ ਰਿਹਾ, ਗੁਰਮੀਤ ਸਿੰਘ ਮੱਲੀ ਸਾਹਿਬ, ਉਹਨਾਂ ਦਾ ਲਿਖਿਆ, ਇਟਲੀ ਤੋਂ ਹੈਗੇ ਸਰਦਾਰ ਜੀ, ਬਹੁਤ ਅੱਛਾ ਲਿਖਦੇ, ਬਹੁਤ ਜਲਦੀ ਅਸੀਂ ਉਹਨੂੰ ਰਿਲੀਜ਼ ਕਰਾਂਗੇ।
ਜੀ। ਅੱਛਾ।
ਇੱਕ ਬਿੰਦਰ ਨਵੇਂ ਪਿੰਡੀਆ ਜੀ, ਉਹਨਾਂ ਦਾ ਲਿਖਿਆ ਜੱਟਾਂ ਦੇ ਉੱਤੇ ਗੀਤ। ਇੱਕ ਮੈਂ ਹੋਰ ਦੱਸ ਜਾਵਾਂ, ਮੈਂ ਕਲਾਕਾਰ ਦੀ ਕੋਈ ਜਾਤ ਨਹੀਂ ਹੁੰਦੀ, ਕਲਾਕਾਰ ਦਾ ਕੋਈ ਧਰਮ ਨਹੀਂ ਹੁੰਦਾ, ਕਲਾਕਾਰ ਹਰ ਇੱਕ ਘਰ ਦਾ, ਹਰ ਇੱਕ ਥਾਂ ਦਾ ਸਾਂਝਾ ਹੁੰਦਾ।
ਹੂੰ।
ਕਲਾਕਾਰ ਨੂੰ ਜਗਰਾਤੇ ਕਰਨ ਵੀ ਜਾਣਾ ਪੈਂਦਾ, ਕਲਾਕਾਰਾਂ ਨੂੰ ਮੰਦਰਾਂ ਮਸੀਤਾਂ ਵਿੱਚ ਵੀ ਜਾਣਾ ਪੈਂਦਾ। ਅਸੀਂ ਮੱਥਾ ਵੀ ਟੇਕਦੇ ਹਾਂ, ਅਸੀਂ ਸਤਿਕਾਰ ਵੀ ਲੈਂਦੇ ਹਾਂ, ਅਸੀਂ ਸਤਿਕਾਰ ਦਿੰਦੇ ਵੀ ਆ। ਅਬ ਗੁਰਦੁਆਰਾ ਸਾਹਿਬ ਮੇਰੀ ਜਾਣ ਦੀ ਰੂਟੀਨ ਆ, ਗੁਰਦੁਆਰਾ ਸਾਹਿਬ ਮੈਂ ਡੇਲੀ ਜਾਂਦਾ ਹਾਂ।
ਜੀ।
ਤੁਸੀਂ ਮਕਾਮ ਦੀ ਗੱਲ ਕੀਤੀ, ਮਕਾਮ ਮੋਹ ਨਹੀਂ ਮਰਿਆ। ਤੁਸੀਂ ਆਏ ਜਦੋਂ ਦੇ, ਤੁਸੀਂ ਦੇਖਿਆ, ਤੁਸੀਂ ਇਹ ਨਹੀਂ ਕਹਿੰਦੇ ਹੋਣੇ ਕਿ ਇਹ ਇੱਕ ਦੋਹਤੇ ਦਾ ਜਿਹੜਾ ਮਤਲਬ ਨਾਨਾ ਭੱਜਾ ਫਿਰਦਾ, ਤੁਸੀਂ ਸੋਚਦੇ ਹੋਣੇ ਵੀ ਮਤਲਬ ਐਕਟਿਵ ਆ ਪੂਰਾ।
ਹਾਂ।
ਹਜੇ ਉਹ ਮਕਾਮ ਵਾਸਤੇ ਲੜਾਈ ਜਾਰੀ ਆ। ਲੋਕ ਗੀਤ ਨਾਲ ਚੱਲਦੇ ਰਹਿਣਗੇ, ਕਲੀਆਂ ਗਾਉਂਦਾ ਰਹੂੰਗਾ, ਕਿੱਸੇ ਗਾਉਂਦਾ ਰਹੂੰਗਾ। ਮਕਾਮ ਵੈਸੇ ਜੇ ਬੰਦਾ ਮੰਨ ਲਵੇ ਨਾ ਵੀ ਮਿਲ ਗਿਆ, ਫਿਰ ਤਾਂ ਬੰਦਾ ਬੈਠ ਹੀ ਜਾਊਗਾ, ਫਿਰ ਤਾਂ ਕੁਝ ਕਰੂਗਾ ਨਹੀਂ ਅੱਗੇ।
ਹੂੰ। ਹੂੰ।
ਹਜੇ ਮੈਂ ਚਾਹੁੰਦਾ, ਹਜੇ ਇੰਗਲੈਂਡ ਜਾ ਆਇਆ 7-8 ਗੇੜੇ, ਯੂਰਪ 4 ਗੇੜੇ ਲਾਇਆ, ਕੈਨੇਡਾ ਦਾ ਵੀਜ਼ਾ ਲੱਗਾ ਸੀ, 2.5 ਸਾਲ ਹੋ ਗਏ ਗਿਆ ਨਹੀਂ, ਲੰਘਾ ਲਿਆ, ਦੁਬਾਰਾ ਫੇਰ ਲੈ ਲਾਂਗੇ, ਕੋਈ ਚੱਕਰ ਨਹੀਂ।
ਜੀ, ਯੂਰਪ ਜਾ ਆਏ ਤੁਸੀਂ, ਹਾਂਜੀ। ਅੱਛਾ।
ਬਹੁਤ ਸੱਜਣ ਬੈਠੇ ਜਿਹੜੇ ਸਪਾਂਸਰਾਂ ਭੇਜਣ ਨੂੰ, ਪ੍ਰੋਗਰਾਮਾਂ ਤੇ ਸੱਦਣ ਵਾਸਤੇ। ਹਜੇ ਅਮਰੀਕਾ ਰਹਿੰਦਾ, ਆਸਟ੍ਰੇਲੀਆ ਰਹਿੰਦਾ, ਨਿਊਜ਼ੀਲੈਂਡ ਰਹਿੰਦਾ, ਦੁਬਈ ਵੀ ਗੇੜਾ ਕੱਢਿਆ ਪ੍ਰਮੋਦ ਸਿੰਘ ਹਾਂਡਾ ਜੀ ਦੀ ਬਦੌਲਤ।
ਜੀ।
ਹਜੇ ਬਹੁਤ ਸਾਰੇ ਥਾਵਾਂ ਦੇ ਉੱਤੇ ਲੋਕ ਗੀਤ ਗਾਉਣੇ ਜਿਹੜੇ ਸਾਡੀ ਟੀਨੇਜਰ ਨੂੰ ਸੁਣਾਉਣੇ ਜ਼ਰੂਰੀ ਆ, ਤਾਂ ਕਿ ਸਾਡੀਆਂ ਜਿਹੜੀਆਂ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ ਹੋਣਾਂ ਦਾ ਗਾਂਹ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਆਜ਼ਾਦੀਆਂ ਸਾਨੂੰ ਸੌਖੀਆਂ ਨਹੀਂ ਮਿਲੀਆਂ।
ਬਾਕੀ ਹੈ। ਹੂੰ। ਹੂੰ।
ਇਹ ਕਲਾਕਾਰਾਂ ਦਾ ਫਰਜ਼ ਬਣਦਾ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ, ਇਹਨਾਂ ਚੀਜ਼ਾਂ ਨੂੰ ਗਾਉਣ, ਨਾ ਕਿ ਇਕੱਲਾ ਮਾੜੇ ਨਸ਼ਿਆਂ ਨੂੰ ਪ੍ਰਮੋਟ ਕਰਨ, ਮਾੜੇ ਹਥਿਆਰਾਂ ਨੂੰ ਪ੍ਰਮੋਟ ਕਰਨ। ਅੱਜ ਤੁਸੀਂ ਵੀ ਮਹਿਸੂਸ ਕਰਦੇ ਹੋਣੇ, ਇੱਕ ਮੈਂ ਮੈਸੇਜ ਵੀ ਦੇ ਜਾਂਦਾ ਇੱਥੇ ਜਗਬਾਣੀ ਟੀਵੀ ਦੇ ਉੱਤੇ।
ਜੀ।
ਟ੍ਰੈਫਿਕ ਦੀ ਇੱਕ ਜੰਗ ਲੱਗੀ ਹੋਈ ਆ, ਇੱਕ ਲੜਾਈ ਲੱਗੀ ਜਿਹਨੂੰ ਸਾਇਲੈਂਟ ਲੜਾਈ ਆ, ਕਿਸੇ ਨੂੰ ਪਤਾ ਨਹੀਂ ਹੈਗਾ ਕਿ ਮੈਂ ਲੜਨ ਚੱਲਿਆ ਆ।
ਹੂੰ।
ਕੋਈ ਪਤਾ ਨਹੀਂ ਕਿਹਨੇ ਤੁਹਾਡੇ ਵਿੱਚ ਆ ਕੇ ਵੱਜ ਜਾਣਾ, ਕਿਹਦੇ ਉੱਤੇ ਤੁਸੀਂ ਜਾ ਕੇ ਡਿੱਗ ਪੈਣਾ।
ਹਾਂ, ਕਦੇ ਵੀ, ਹਾਂ, ਕਿਸੇ ਨੂੰ ਚੜ ਜਾਂਦਾ ਹੈ, ਬਿਲਕੁਲ।
ਆ ਹੁਣ ਇੱਕ ਖਬਰ ਚੱਲਣ ਡਈ ਆ, ਇੱਕ Punjabi ਨੇ ਗਲਤ ਯੂ ਟਰਨ ਲੈ ਕੇ ਵੱਡੇ ਟਰਾਲੇ ਦਾ 3 ਜਣੇ ਮਾਰਤੇ ਉਹ।
ਹਾਂ, ਅਮਰੀਕਾ 'ਚ ਕਾਰ 'ਚ ਸੀਗੇ, ਬਿਲਕੁਲ।
ਐਡੇ ਵੱਡੇ ਮੁਲਕਾਂ ਦੇ ਵਿੱਚ ਰਹਿ ਕੇ ਇੰਨੇ ਕਾਨੂੰਨ ਆ ਉੱਥੇ, ਇੰਨੀਆਂ ਸਾਫ਼ ਸੁਥਰੀਆਂ ਸੜਕਾਂ, ਜੇ ਤੁਸੀਂ ਉੱਥੇ ਵੀ ਆਹ ਚੀਜ਼ਾਂ ਕਰਦੇ ਆ ਨਾ, ਬਹੁਤ ਗਲਤ ਆ। ਮੈਂ ਬੇਨਤੀ ਕਰਦਾ, ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਕਰਦਾ ਵੀ ਚਲਾਨ ਵਾਲਾ ਓਵਰ ਸਪੀਡ ਵਾਲਾ ਬਖਸ਼ਿਆ ਨਾ ਜਾਵੇ।